ਆਪਣੇ ਐਂਡੀਓ ਦੀ ਰੂਸ ਦੀ ਬਤਾਨੀ ਐਂਡੀ ਫੋਰਡ ਅਬਦੁੱਲ ਜਹੇ ਦੇਖਣਾ ਦੇਖ ਸਤਲੁਜ ਦੀਆਂ ਦੇ ਉੱਤੇ ਹਮਲਾ ਕਰਤਾ ਸੀ ਮਹਾਰਾਜ ਗੁਰੂ ਜੀ ਦਾ ਖਾਲਸਾ ਮਹਾਰਾਜ ਜੀ ਦੀ ਫਤਿਹ ਅੱਜ ਸ਼ਾਹ ਵੀ ਬਰੇ ਹੋ ਗਈ ਹੈ ਜਦੋਂ ਹਿੰਦ ਹਕੂਮਤ ਨੇ ਦਰਬਾਰ ਸਾਹਿਬ ਦੇ ਉੱਤੇ ਆਪਣੇ ਇੰਡੀਓ ਦੀ ਰੂਸ ਦੀ ਬਤਾਨੀਆਂ ਦੀ ਫੋਰਟ ਅਬਦੁੱਲਾ ਜਹੇ ਦੇਗਣਾ ਦੇ ਸਸਪਨ ਤਾਰੀ ਸਿੰਘਾਂ ਦੇ ਉੱਤੇ ਹਮਲਾ ਕਰਤਾ ਸੀ ਅਦਲਿਸਤ ਪਾ ਰਹੀ ਐ ਪਰ ਸ਼ੰਤ ਜਨੈਲ ਸਿੰਘ ਵੀ ਨਾ ਆ ਰਹੇ ਤੇ ਉਹਨਾਂ ਦੇ ਸਾਥੀਆਂ ਨੇ ਵੱੱਤਰ ਕੰਟੇ ਇਹ ਜ਼ਾਲਮ ਅੰਦੀ ਆਦਿ ਹਕੂਮਤ ਦਾ ਸਾਹਮਣਾ ਕੀਤਾ ਇਹ ਜਿਹੜਾ ਬਲੋਸਟਾਰ ਕੀਤਾ ਗਿਆ ਇਸ ਨੂੰ ਇੰਡੀਆ ਦੇਹਨਤਵਾਦ ਦੇ ਲੋਕ ਕਹਿੰਦੇ ਐ ਜੀ ਇਹ ਇੰਡੀਆ ਦੀ ਨਾਸ਼ ਨਾਲ ਕਮੇ ਪਾਲਿਸੀ ਸੀ ਜੇ ਪਾਲਿਸੀ ਸੀ ਫਿਰ ਬੀਜੇਪੀ ਨੇ ਐਡੀਮਦਦ ਕੀਤੀ ਸੀਪੀਆਈ ਸੀਪੀਐਮ ਨੇ ਵੀ ਕਦੀ ਫਰਜ਼ ਕਿੱਕਰੀ ਗੰਰੂ ਦਾ ਦਸ ਨੁਇਤ ਸੱਭ ਜਨੈਤ ਸਿੰਘ ਪਿੰਡਾਂ ਵਾਲੇ ਬੱਤਰ ਕੈਂਟਰੀ ਦੁਨੀਆਂ ਦੀਆਂ ਤਨ ਨਿਊਕਲੀਅਰ ਆਮ ਰੂਸ ਬਪਾਨੀ ਤੇ ਇੰਡੀਆ ਜਿਹੜਾ ਫੋਟਨੋ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਉਣ ਦਿੱਤਾ ਆਂਤ ਦੇ ਵਿੱਚ ਸੰਤ ਜਨੈਲ ਸਿੰਘ ਪਿੰਡਾ ਵਾਲੇ ਜਿਹੜੇ ਦੋ ਨਿਸ਼ਾਨ ਸਾਹਿਬ ਹੈ ਉੱਥੇ ਨਿਕਲ ਕੇ ਸੰਤਾਂ ਨੇ ਆਪਣੀ ਸ਼ਾਦ ਦਿੱਤੀ ਹੈ ਉਹਨਾਂ ਦੇ ਸੀਨੇ ਦੇ ਉੱਤੇ 72 ਗੋਲੀਆਂ ਸੀ ਬੱਤ ਗੋਲੀਆਂ ਸੰਤਾਂ ਦੇ ਸੀਨੇ ਤੇ ਸੇ ਮਤਸਰੀ ਸਭਨ ਸਾਹਿਬ ਨੇ ਤੇ ਸੰਤ ਜਗਤ ਸਿੰਘ ਨੇ ਕਿਵੇਂ ਅਗਵਾਈ ਦਿੱਤੀ ਹੈ ਹਿੰਦ ਬੱਤਾਨੀਆਂ ਤੇ ਰੂਸ ਦੇ ਫੌਜ ਦੇ ਸਾਹਮਣੇ ਦਰਬਾਰ ਸਾਹਿਬ ਦੇ ਵਿੱਚ ਸ਼ਾਂਤ ਤੇ ਟੋਪਾਂ ਵੀ ਬਾੜਤੀਆਂ ਸੀ ਸਪੈਸ਼ਲ ਫੋਰਸੇਜ਼ ਆ ਗਈਆਂ ਸੀ ਦਰ ਦਫਤਰ ਕੈਂਟ ਸੱਖਾਂ ਨੇ ਐਡੀਆ ਜੰਗ ਲੜਿਆ ਜਿਹੜਾ ਦੁਨੀਆ ਮੰਨਦੀ ਹੈ ਕਿ ਇਹ ਸਭ ਤੋਂ ਜ਼ਿਆਦਾ ਵੱਡਾ ਤੇ कामयाब ਜੰਗ ਸੀਗਾ ਸਵਾਦ ਸੰਗਤ ਜੀ ਅੱਜ ਸਾਡੇ ਨੇ ਬਹੁਤ ਵੱਡਾ ਦਿਨ ਹੈ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਅੱਜ ਵੀ ਸਾਡੇ ਬੰਦੇ ਸਿੰਘ ਜਥੇਦਾਰ ਹਮਾਰਾ ਆਪਣੇ ਪਾਲ ਸਿੰਘ ਸਾਡੇ ਸੰਭਾ 32-32 ਸਾਲਾਂ ਤੋਂ ਜੇਲ੍ਹ ਦੇ ਵਿੱਚ ਟੱਕੇ ਹੋਏ ਆ ਜਿੰਨਾਂ ਨੂੰ ਬਾਹਰ ਕਢਾਉਣਾ ਹੈ ਸਾਡਾ ਫਰਜ਼ ਹੈ ਮੈਂ ਪਾਰਲੀਮੈਂਟ ਦੇ ਵਿੱਚ ਸਾਫ਼ ਕਹਤਾ ਸੀ ਕਿ ਮੋਦੀ ਤੇ ਬੀਜੇਪੀ ਦੀ ਸਰਕਾਰ ਨੇ ਇੱਕ ਨਵਾਂ ਜਗ ਸਰੋ ਕੀਤਾ ਮੋਦੀ ਨੇ ਕਿਹਾ ਕਿ ਹੋਰ ਜਿਹੜੇ ਸਿੱਖ ਵੰਦੇ ਦੀ ਗੱਲ ਕਰਨਗੇ ਉਹ ਦੌਰ ਦੇ ਮਲਖਾਂ ਚ ਚਲੇ ਜਾਂਦੇ ਸੀ ਤੇ ਸਾਡੀ ਸਰਕਾਰ ਬਾਹਰ ਦੇ ਮਲਖਾਂ ਦੇ ਵਿੱਚ ਉਹਨਾਂ ਦੇ ਦਸਤਾਵੇਜ਼ ਤੇ ਰਿਪੋਰਟਾਂ ਪੇਸ਼ ਜੀਐਨਸੀ ਪਰ ਹੁਣ ਤੋਂ 80 ਦਸਤਾਵੇਜ਼ ਨਹੀਂ ਭੇਜਨੇ ਹੁਣ ਸਿੱਧੇ ਸਾਡੀ ਜਿਹੜੀ ਇੰਟੈਲੀਜੈਂਸ ਹੈ ਜੰਸੀ ਹੈ ਉਹਨਾਂ ਨੂੰ ਉਸੇ ਮੁਲਕ ਦੇ ਵਿੱਚ ਜਾਣ ਕੇ ਸ਼ਹੀਦ ਕਰ ਦੇਣ ਗਿਆ ਉਹਨਾਂ ਵਿੱਚ ਸਰਦਾਰ ਹਰਦੀਪ ਸਿੰਘ ਮੰਜੂ ਰੋਹੀ ਜਿੱਪੋ ਦਮਰ ਸਿੰਘ ਮਲਖਣੂ ਸਹੂਦ ਸਿੰਘ ਨੂੰ ਕੰਜਦਾ ਦੇ ਵਿੱਚ ਮਾਰਿਆ ਗਿਆ। ਤਾਨੀਆਂ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਮਾਰਿਆ ਗਿਆ। ਪਾਕਿਸਤਾਨ ਦੇ ਵਿੱਚ ਵਰਮਜੀਤ ਸਿੰਘ ਪੰਜਵਾਰ ਨੂੰ ਮਾਰਿਆ ਗਿਆ। ਤੇ ਜਖਮੀਰ ਸਿੰਘ ਰੋਡੇ ਨੂੰ ਮਾਰਿਆ ਗਿਆ ਆਪਣੇ ਮੋਲ ਖਰਿਆਲੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਆਪਣੇ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਮਰਵਾਤਾ ਇਹ ਸਾਰੀਆਂ ਚੀਜ਼ਾਂ ਗੱਲ ਪਾਰਲਮੈਂਟ ਦੇ ਵਿੱਚ ਜੱਜ ਕਰਾਉਂਦੀਆਂ ਹੁਣ ਮੈਂ ਪਾਰਲਮੈਂਟ ਦਾ ਮੈਂਬਰ ਨਹੀਂ ਹਾਂ ਵਰਤਮਾਨੀ ਜਿੰਨਾ ਚਿਰ ਜਾਨ ਰੋਗੇ ਸਿੱਖਾਂ ਦੀ ਆਜ਼ਾਦੀ ਹਰ ਉਸਤਾਨ ਦੇ ਲਈ ਸਾਡੀ ਪਾਰਟੀ ਲੜਦੀ ਰਹੂਗੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤਖਤ ਮਹਾਨ ਪਰ ਕਈ ਜਥੇਬੰਦੀਆਂ ਜਿਵੇਂ ਧੰਮਾ ਸਾਹਿਬ ਦਾ ਜੰਮ ਜਵੇਂ ਟਕਸਾਲ ਹੈ ਰਾਮ ਸਿੰਘ ਬਾਬੇ ਦੀ ਟਕਸਾਲ ਹੈ ਇਹ ਜਥੇਬੰਦੀਆਂ ਅੱਜ ਅਕਾਲ ਤਖਤ ਸਾਹਿਬ ਤੇ ਨਹੀਂ ਆਈਆਂ ਜਿਹੜੀ ਬਹੁਤ ਪਾਰੀ ਕਰਨ ਇਹਨਾਂ ਨੇ ਖੋਮ ਨੂੰ ਦੋ ਪਾਸੇ ਵੰਡ ਤਾ ਇੱਕ ਪਾਸੇ ਕਾਮਤਖਤ ਸਾਥ ਦੇ ਇੱਕ ਪਾਸੇ ਆਪਣੀ ਤਕਸਾਲ ਦੇ ਵਿੱਚ ਇਹਨਾਂ ਨੇ ਆਪਣੇ ਇਕੱਠ ਕੀਤੇ ਹੈ ਜੋ ਗੱਲ ਠੀਕ ਨਹੀਂ ਹੈ ਤੇ ਸਾਥ ਸੰਗਤ ਜੀ ਜੇ ਤੁਸੀਂ ਤੱਕਲੇ ਹੋ ਕੇ ਜੁੜੇ ਰਹੋਗੇ ਜਿਹੜੇ ਮੈਂਬਰ ਪਾਰਲਮੈਂਟ ਬਣੇ ਹੈ ਜੇ ਉੱਠੇ ਜਿਹੜੇ ਸਿੱਖ ਮਾਰ ਦੇ ਮਰਖਾਂ ਦੇ ਵਿੱਚ ਸ਼ਹੀਦ ਕੀਤੇ ਐ ਖਾਲਿਸਤਾਨ ਦੀ ਗੱਲ ਕਰਦੇ ਰਹਿਣਗੇ ਤੇ ਇਹਨਾਂ ਦਾ ਸਵਾ ਠੀਕ ਨਿਕਰੂਗਾ ਸੁਨਾਸਕਾ ਦੇ ਜਿਹੜੇ ਨਵੇਂ ਮੈਂਬਰ ਤੱਕੜੇ ਹੋ ਕੇ ਪਾਰਲਮੈਂਟ ਦੇ ਵਿੱਚ ਸਿੱਖੋਂ ਦੱਤੇ ਜਿਹੜੇ ਜ਼ਬਰ ਹੋਏ ਐ ਉਹਨਾਂ ਨੂੰ ਪੂਰੀ ਤਰ੍ਹਾਂ ਪ੍ਰਗਟ ਕਰਦੇ ਸੰਤ ਜਨੈਤ ਸਿੰਘ ਪਿੰਡਾ ਵਾਲਿਆਂ ਦੇ ਲੀਡ ਉੱਤੇ ਅਖਾਲੀ ਦਾ ਨੰਬਰ ਸਾਹਿਬ ਪਹਿਲੇ ਦਿਨ ਤੋਂ ਚੱਲਦੀ ਆ ਰਹੀ ਹੈ ਦਸਵੇਂ ਪਾਤਸ਼ਾਹ ਦਾ ਹੁਕਮ ਹੈ ਇਹ ਗਰੀਬ ਸਿੱਖੋ ਕੋਲੋਂ ਦੋ ਪਾਤਸ਼ਾਹ ਸੰਤ ਜਨੈਤ ਸਿੰਘ ਪਿੰਡਾ ਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦੂ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਆਈਆਂ ਤਾਂ ਖਾਲਸਤਾਨ ਦਾ ਨਹੀਂ ਪੱਥਰ ਰੱਖਿਆ ਜਾਊਗਾ ਬੋਲੇ ਕੋ ਨਿਆ ਹਰਿਆਣਾ ਹਰਿਆਣਾ ਹੁਣ ਸਾਰਿਆਂ ਨੇ ਇਹ ਕੁਰਬਾਨੀਆਂ ਯਾਦ ਆਖਣੀਆਂ ਐ ਔਰ ਆਸ ਕਰਨੀਆਂ ਐ ਕਿ ਆਪੋ ਆਪਣਾ ਰਹਿਦਾ ਦੇਸ਼ ਹਾਲੀ ਸਟਾਫ ਜਲਦੀ ਤੋਂ ਜਲਦੀ ਬਣਾਇਆ ਜਾਏ ਅਵੰਤਸਨ ਤਰੀਕੇ ਦੇ ਵਿੱਚ ਰਹਿ ਕੇ ਸੋਇਨਾ ਸਭ ਦਾ ਜਨਾਨ ਆਪ ਤੋਂ ਹੁਕਮ ਮੰਗਦੇ ਵਾਹਿਗੁਰੂ ਜੀ ਦਾ ਖਾਮਸਾ ਵਾਹਿਗੁਰੂ ਜੀ ਕੀ ਫਤ